ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਸ਼ਹਿਰ ਦੇ ਇੱਕ ਵਿਅਕਤੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪੁੱਡਾ ਅਧਿਕਾਰੀਆਂ ਤੇ ਆਰੋਪ ਲਗਾਏ ਗਏ ਸਨ ਕਿ ਮੇਰੇ ਵੱਲੋਂ ਜੋ ਨਵੀਂ ਬਿਲਡਿੰਗ ਬਣਾਈ ਗਈ ਸੀ ਉਸ ਨੂੰ ਤੋੜ ਦਿੱਤਾ ਗਿਆ, ਤੇ ਜਦਕਿ ਮੇਰੇ ਕੋਲੇ ਕੋਰਟ ਤੋਂ ਜਿੱਤੇ ਹੋਏ ਕੇਸ ਤੋਂ ਇਲਾਵਾ ਹੋਰ ਕਾਗਜ਼ ਪੱਤਰ ਵੀ ਨੇ, ਤੇ ਉਸਨੇ ਕਿਹਾ ਕਿ ਮੈਨੂੰ ਨਾਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਸ ਸੰਬੰਧੀ ਪੁੱਡਾ ਦੇ ਈਓ ਬਲਕਰਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਪਰੋਕਤ ਵਿਅਕਤੀ ਦੇ ਕੋਲ ਕੋਈ ਕਾਗਜ਼ ਨਹੀਂ ਹਨ, ਨਾ ਹੀ ਬਿਲਡਿੰਗ ਬਣਾਉਣ ਦੀ ਮਨਜ਼ੂਰੀ ਲਈ ਗਈ ਸੀ, ਇਸ ਲਈ ਸਾਡੇ ਵੱਲੋਂ ਜੋ ਕਾਨੂੰਨ ਮੁਤਾਬਕ ਕਾਰਵਾਈ ਹੈ ਉਹ ਕੀਤੀ ਗਈ ਹੈ।
ਵੀਰ ਜੀ, ਕੀ ਨਾਮ ਹੈ ਤੇ ਕ- ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਬਲਵਿੰਦਰ ਸਿੰਘ ਅ, ਰਾਜਿੰਦਰ ਸਿੰਘ ਹੈ ਜੀ, ਇਹ ਬਲਵਿੰਦਰ ਸਿੰਘ ਨੇ। ਅਸੀਂ ਧੋਬੀਆਣਾ ਪਿੰਡ ਦੇ ਪੁਰਾਣੇ ਵਸਨੀਕ ਹਾਂ, ਮਹਿਣਾ ਮਹਿਣਪਤ।
ਕੀ ਗੱਲ ਕੀ ਗੱਲ ਹੋਈ ਹੈ ਕਿ ਅੱਜ ਤੁਸੀਂ ਇੱਥੇ ਇਸ ਕਰਦੇ ਹੋ?
ਅ, ਅਸੀਂ ਇਸ ਕਰਕੇ ਆ ਕਿਉਂਕਿ ਜਿਹੜੀ ਇਹ ਸਾਡੀ ਜ਼ਮੀਨ ਹੈਗੀ ਹੈ, ਸਾਡਾ ਪਿੰਡ ਹੈ, ਇਹ ਸੁਪਰੀਮ ਕੋਰਟ ਤੋਂ ਅਸੀਂ ਜਿੱਤ ਚੁੱਕੇ ਹਾਂ, ਐਕੁਜੀਸ਼ਨ ਤੋਂ ਇਹ ਬਾਹਰ ਹੈਗਾ। ਇਹ ਸਾਰਾ ਕੁਝ ਜਾਣਨ ਦੇ ਬਾਵਜੂਦ ਸਾਡੀਆਂ ਸ਼ਾਪਸ ਇਹਨਾਂ ਨੇ ਤਿੰਨ ਢਾਹ ਤੀਆਂ, ਜਿਹਦੇ ਵਿੱਚ ਸਾਡਾ ਪੈਂਤੀ ਚਾਲੀ ਲੱਖ ਰੁਪਏ ਦਾ ਨੁਕਸਾਨ ਹੋਇਆ ਹੈਗਾ। ਇਹਨਾਂ ਨੂੰ ਵਾਰ-ਵਾਰ ਦੱਸਣ ਦੇ ਬਾਵਜੂਦ ਵੀ ਇਹ ਤੁਹਾਡਾ ਏਰੀਆ ਨਹੀਂ ਹੈਗਾ, ਤੁਹਾਡੇ ਜੁਰਿਡਿਕਸ਼ਨ 'ਚ ਨਹੀਂ ਆਉਂਦਾ ਹੈਗਾ, ਇਹ ਸਾਡਾ ਹੈਗਾ। ਜਿਹਦੇ ਬਾਰੇ ਇਹਨਾਂ ਨੇ ਐਫੀਡੇਵਿਟ ਵੀ ਦਿੱਤਾ ਹੈਗਾ, ਜਿਹਦੇ 'ਚ ਇਹ ਸੀ ਡਬਲਿਊ ਪੀ ਪੰਜ ਸੌ ਅਠਵੰਜਾ ਉੱਨੀ ਸੌ ਚੁਰਾਸੀ, ਜਿਹਦਾ ਲਾਸਟ ਫੈਸਲਾ ਸੁਪਰੀਮ ਕੋਰਟ 'ਚੋਂ ਚਾਰ ਅੱਠ ਦੋ ਹਜ਼ਾਰ ਅੱਠ ਨੂੰ ਸਾਡੇ ਹੱਕ 'ਚ ਹੋ ਚੁੱਕਾ ਹੈਗਾ। ਉਹਦੇ ਸੰਬੰਧੀ ਇਹਨਾਂ ਦੇ ਈਓ ਨੇ ਸਾਨੂੰ ਕਮਿਸ਼ਨ ਦੇ ਵਿੱਚ ਐਫੀਡੇਵਿਟ ਵੀ ਦਿੱਤਾ ਕਿ ਇਹ ਕੇਸ ਅਸੀਂ ਹਾਰ ਚੁੱਕੇ ਹਾਂ ਤੇ ਇਹਦੇ ਨਾਲ ਹੁਣ ਸਾਡਾ ਕੋਈ ਤਅੱਲਕ ਵਾਸਤਾ ਨਹੀਂ ਹੈਗਾ। ਉਸ ਤੋਂ ਬਾਅਦ ਇਹਨਾਂ ਤੋਂ ਅਸੀਂ ਸਟੇਟਸ ਰਿਪੋਰਟ ਵੀ ਮੰਗੀ ਖਸਰਾ ਨੰਬਰ ਸੰਬੰਧੀ, ਜਿਹੜਾ ਅਠਾਈ ਸੌ ਅਠਤਾਲੀ ਖਸਰਾ ਨੰਬਰ, ਉਸ ਸੰਬੰਧੀ ਇਹਨਾਂ ਕੋਲੇ ਕੋਈ ਰਿਕਾਰਡ ਨਹੀਂ ਹੈਗਾ, ਜਿਹਦੀ ਮੈਂ ਸਾਰਿਆਂ ਦੀ ਕਾਪੀ ਮੇਰੇ ਕੋਲੇ ਹੈਗੀ ਆ, ਉਹ ਇਹਨਾਂ ਦਾ ਆਪਦਾ ਹੀ ਰਿਕਾਰਡ ਹੈਗਾ। ਇਹ ਜੋ ਕੁਛ ਇਹਨਾਂ ਨੇ ਕੀਤਾ ਹੈਗਾ, ਸਾਡੇ ਨਾਲ ਧੱਕਾ ਕੀਤਾ ਹੈ, ਬਿਲਕੁਲ ਧੱਕਾ ਕੀਤਾ ਹੈਗਾ। ਅਸੀਂ ਇਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਤੌਰ ਤੇ ਬਣਦਾ ਹੋਇਆ ਕਾਨੂੰਨੀ ਕਾਰਵਾਈ ਕਰਾਂਗੇ, ਮੁਆਵਜ਼ੇ ਦਾ ਵੀ ਕੇਸ ਕਰਾਂਗੇ। ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਅਫ- ਅਫਸਰਾਂ ਨੇ ਇਹ ਗਲਤ ਕੰਮ ਕੀਤਾ ਹੈਗਾ, ਆਪਦੀ ਜੁਰਿਡਿਕਸ਼ਨ ਤੋਂ ਬਾਹਰ ਜਾ ਕੇ ਕੰਮ ਕੀਤਾ ਹੈਗਾ, ਇਹਨਾਂ ਦੇ ਖਿਲਾਫ ਬਣਦੀ ਮਿਸਾਲੀ ਕੋਈ ਕਾਰਵਾਈ ਕੀਤੀ ਜਾਵੇ ਤਾਂ ਕੋਈ ਮੇਰਾ ਤਾਂ ਨੁਕਸਾਨ ਇਹ ਕਰਤਾ ਹੈਗਾ, ਕਿਸੇ ਹੋਰ ਦਾ ਨੁਕਸਾਨ ਇਸ ਤਰ੍ਹਾਂ ਨਾ ਕੀਤਾ ਜਾਵੇ।
ਕਿਹੜੀ ਜਗ੍ਹਾ ਤੇ ਦੁਕਾਨ ਹੈ?
ਇਹ ਰਿੰਗ ਰੋਡ ਤੇ ਹੈ ਸਰ, ਰਿੰਗ ਰੋਡ ਹੈ ਜਿਹੜੀ ਨਵੀਂ ਨਿਕਲੀ ਹੈਗੀ ਆ ਛਾਉਣੀ ਦੇ ਨਾਲ, ਰੈਣਾ ਟੀਸੀਪੀ ਦੇ ਕੋਲੇ, ਤੇ ਮਤਲਬ ਉਹ ਏਰੀਆ ਇਹਨਾਂ ਦੇ ਐਕੁਜੀਸ਼ਨ ਤੋਂ ਬਾਹਰ ਹੈਗਾ।
ਇਹ ਜਗ੍ਹਾ ਤੁਹਾਡੀ ਜੱਦੀ ਸੀ ਜਾਂ ਖਰੀਦੀ ਗਈ ਸੀ?
ਇਹ ਸਰ ਸਾਡੀ ਜੱਦੀ ਜਗ੍ਹਾ ਹੈ, ਬਾਕੀ ਇਹ ਚੋਂ ਕੁਝ ਖਰੀਦੀ ਗਈ ਹੈ। ਜਿਹੜੇ ਪਿੰਡ ਵਾਲੇ ਹੈਗੇ ਆ, ਸਾਰਾ ਪਿੰਡ ਇਹ ਜਿੱਤਿਆ ਹੈਗਾ, ਅਠਾਸੀ ਜਣੇ ਆ ਅਸੀਂ ਸਾਰੇ।
ਤੇ ਕਿਹੜੀ ਅਦਾਲਤ ਤੋਂ ਤੁਸੀਂ ਇਹ ਜਿੱਤੇ ਹੋ?
ਇਹ ਸੁਪਰੀਮ ਕੋਰਟ ਤੋਂ ਸਰ।
ਫਿਰ ਇਹ ਸੁਪਰੀਮ ਕੋਰਟ ਤੋਂ ਉੱਤੇ ਹੋ ਕੇ ਕੀਤਾ ਇਹਨਾਂ ਨੇ ਕੰਮ ਦਾ?
ਸੁਪਰੀਮ ਕੋਰਟ ਤੋਂ ਉੱਤੋਂ ਦੀ ਹੋ ਕੇ ਕੀਤਾ ਸਰ ਇਹਨਾਂ ਨੇ। ਉਹ ਆ
ਇਹਨਾਂ ਨੂੰ ਸਾਰਾ ਕੁਝ ਦੱਸਿਆ ਗਿਆ ਪਰ
ਉਹ ਆ ਆਹ ਰਿਕਾਰਡ ਹੈ ਸਰ ਸਾਰਾ, ਸੁਪਰੀਮ ਕੋਰਟ ਦੇ ਹੁਕਮ ਨੇ, ਫਾਈਨਲ ਹੁਕਮ ਨੇ। ਉਸ ਤੋਂ ਬਾਅਦ ਇਹ ਪੁੱਛਿਆ ਗਿਆ ਵੀ ਜਦੋਂ ਵਾਰ-ਵਾਰ ਤੰਗ ਕਰਦੇ ਸੀ, ਅਸੀਂ ਆਰ ਟੀ ਆਈ ਪਾ ਕੇ ਪੁੱਛਿਆ ਵੀ ਤੁਹਾਡਾ ਕੋਈ ਕੁਛ ਨਾ ਕੁਛ ਬਾਕੀ ਹੈ। ਤੁਸੀਂ ਯਾਰ ਜਦੋਂ ਆਉਂਦਾ ਕੋਈ ਅਫਸਰ ਬਦਲ ਕੇ ਆਉਂਦਾ, ਸਾਨੂੰ ਫੇਰ ਪੁੱਛਣ ਲੱਗ ਜਾਂਦੇ ਆ, ਜਦੋਂ ਆਉਂਦਾ ਫੇਰ ਪੁੱਛਣ ਲੱਗ ਜਾਂਦੇ ਆ। ਅਖੀਰ ਇਹਨਾਂ ਤੋਂ ਜਦੋਂ ਰਿਟਨ 'ਚ ਸਾਨੂੰ ਲੈ ਲਿਆ ਅਸੀਂ ਆਹ ਸਾਰਾ ਕੁਛ ਹੈਗਾ, ਰਿਟਨ 'ਚ ਦਿੱਤਾ ਇਹਨਾਂ ਨੇ ਕਿ ਸੀ ਡਬਲਯੂ ਪੀ ਪੰਜ ਸੌ ਅਠਵੰਜਾ, ਜਿਹੜਾ ਮੈਂ ਸ਼ਾਇਦ ਪਹਿਲਾਂ ਹੀ ਬੋਲ ਚੁੱਕਾ, ਪੁੱਡਾ ਬੀਡੀਏ ਸਰਕਾਰ ਦੇ ਖਿਲਾਫ ਹੋ ਚੁੱਕਾ ਹੈ, ਜਿਸ ਸੰਬੰਧੀ ਆ ਇਹਨਾਂ ਦਾ ਐਫੀਡੇਵਿਟ ਹੈ, ਇਹਨਾਂ ਦੇ ਈਓ ਦਾ, ਬੀਡੀਏ ਦੇ ਈਓ ਦਾ।
ਮਤਲਬ ਆਪ ਹੀ ਲਿਖ ਕੇ ਆਪ ਬਾਅਦ ਚ ਫਿਰ ਪਤਾ।
ਜਦੋਂ ਸਰ ਅਸੀਂ ਰਿਟਰਨ ਚ ਮੰਗਦੇ ਹਾਂ, ਉਦੋਂ ਤਾਂ ਮੰਨ ਜਾਂਦੇ ਆ ਵੀ ਇਹ ਸਾਡਾ ਥਾਂ ਹੈ ਨਹੀਂਗਾ। ਉਹ ਅਸੀਂ ਬੈਠੇ ਹਾਂ, ਊਂ ਸਾਨੂੰ ਠਿੱਠ ਕਰਨ ਨੂੰ ਨਹੀਂ ਹਟਦੇ ਗੇ।
ਇਹਨਾਂ ਕੋਲ ਵੱਲੋਂ ਕੋਈ ਨੋਟਿਸ ਦਿੱਤਾ ਗਿਆ ਸੀ ਹੁਣ ਜਦੋਂ ਢਾਈਆਂ ਦਾ?
ਇਹਨਾਂ ਨੇ ਨੋਟਿਸ ਸਾਨੂੰ ਦਿੱਤਾ ਸੀ, ਅਸੀਂ ਉਹਦਾ ਜਵਾਬ ਵੀ ਆਹੀ ਦਿੱਤਾ ਇਹਨਾਂ ਨੂੰ ਵੀ ਆਹ ਤੁਹਾਡੇ ਰਿਪਲਾਈ ਨੇ, ਆਹ ਨਾਲ ਲਾ ਕੇ ਇਹਨਾਂ ਨੂੰ ਦਿੱਤਾ ਹੈਗਾ, ਤੁਹਾਡੇ ਰਿਪਲਾਈ ਨੇ, ਤੁਹਾਡਾ ਇਹਦੇ ਤੇ ਕੋਈ ਹੱਕ ਨਹੀਂ ਹੈਗਾ। ਇਹਦੇ ਸਾਰਾ ਕੁਝ ਜਾਣਦੇ ਹੋਏ ਬਾਵਜੂਦ ਫਿਰ ਇਹ ਕੀਤਾ।
ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਸਾਡਾ ਸਰ ਪੈਂਤੀ ਅਠੱਤੀ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ ਤੇ ਜਿਹੜਾ ਮਾਨਸਿਕ ਤੌਰ ਤੇ ਅਸੀਂ ਟੁੱਟੇ ਹਾਂ ਜਾਂ ਸਾਡੇ ਸਰੀਰ, ਸਾਡਾ ਪਰਿਵਾਰ, ਉਹ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਹੁਣ ਫਿਰ ਇਹਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਵੀ ਖੜਕਾਓ।
ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ ਸਰ, ਜੇ ਜਿੱਥੇ ਵੀ ਸਾਨੂੰ ਕੋਈ ਸਾਡੀ ਸੁਣਵਾਈ ਹੋਊਗੀ। ਅਸੀਂ ਆਪਦੇ ਹੱਕ ਵਾਸਤੇ ਲੜਨਾ, ਅਸੀਂ ਆਪਦੀ ਜ਼ਮੀਨ ਵਾਸਤੇ ਲੜਨਾ ਲੜਾਂਗੇ।
ਬਲਵਿੰਦਰ ਸਿੰਘ ਨਾਮ ਮੇਰਾ ਔਰ ਇਹ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਇਹ ਸਾਡੇ ਆ ਇੱਥੇ ਸ਼ੌਪ ਬਣੀਆਂ ਸੀਗੀਆਂ ਤਿੰਨ। ਇਹ ਸਾਡੀ ਜੱਦੀ ਜ਼ਮੀਨ ਆ, ਮੇਰੀ ਮਦਰ ਦੇ ਨਾਂ ਤੇ। ਅਸੀਂ ਢਿੱਲੋਂ ਮਹਿਣਾ ਪੱਤੀ ਨੂੰ ਬਿਲੋਂਗ ਕਰਦੇ ਆ। ਉਹ ਜਿਹੜਾ ਪਿੰਡ ਹੈ ਅਠਾਈ ਸੌ ਅਠਤਾਲੀ, ਸਾਡੀ ਜੱਦੀ ਸ਼ਾਮਲਾਟ ਹੈ ਇਹ। ਔਰ ਜਿਹੜੀ ਸਾਡੀ ਨੰਬਰੀ ਸੀ, ਉਹ ਬਹੁਤ ਇਹਨਾਂ ਨੇ ਪੁੱਡਾ ਨੇ ਲੈ ਲਈ ਹੈ। ਉਹ ਅਸੀਂ ਦੇ ਦਿੱਤੀ, ਪੈਸੇ ਚੱਕ ਲਏ। ਜਿੱਥੇ ਵੀ ਪੁੱਡਾ ਦਾ ਕੋਈ ਪੋਜੈਸ਼ਨ ਨਹੀਂ, ਕੋਈ ਕਬਜ਼ਾ ਨਹੀਂ, ਉੱਥੇ ਹੋਰ ਮਤਲਬ ਬੈਠੇ ਨੇ। ਇਹ ਸਾਡੇ ਘਰਾਂ ਵਾਸਤੇ ਬਚਦੀ ਜਗ੍ਹਾ ਸੀ ਜਿਹੜੀ ਪਿੰਡ ਦੀ ਹੈ। ਇੱਥੇ ਅਸੀਂ ਘਰ ਵੀ ਸਾਡੇ ਬਣੇ ਹੋਏ ਨੇ ਔਰ ਜਿਹੜੇ ਹੁਣ ਦੁਕਾਨਾਂ ਅ, ਬਣਾਈਆਂ ਸੀਗੀਆਂ।
ਸਰ, ਇੱਕ ਧੋਬਿਆਂ ਨੇ ਸ਼ੋਰੂਮ ਢਾਏ ਗਏ ਸੀ, ਉਹਨਾਂ ਕੋਲ ਕੱਲ੍ਹ ਪੀਸੀ ਕੀਤੀ ਗਈ ਹੈ। ਕਹਿੰਦੇ ਵੀ ਅਸੀਂ ਕੇਸ ਵੀ ਜਿੱਤੇ, ਪਰ ਫਿਰ ਵੀ ਹੈਰਾਨ ਕੀਤਾ ਜਾ ਰਿਹਾ ਸਰ।
ਨਹੀਂ ਨਹੀਂ ਜੀ, ਉਹ ਦੇਖੋ, ਉਹ ਸਾਡੀ ਪੁੱਡਾ ਦੀ ਐਕਵਾਇਰ ਕੀਤੀ ਹੋਈ ਜ਼ਮੀਨ ਹੈਗੀ ਆ, ਉਹ ਉਹਦਾ ਅਵਾਰਡ ਹੋਇਆ ਹੋਇਆ, ਸਾਰਾ ਕੁਝ ਹੋਇਆ ਹੋਇਆ। ਇਹ ਤਾਂ ਵੈਸੇ ਹੀ ਇੱਕ ਧੱਕੇ ਨਾਲ ਕੋਸ਼ਿਸ਼ ਕਰ ਰਹੇ ਸੀ ਬਣਾਉਣ ਦੀ ਜਗ੍ਹਾ ਵੜ ਕੇ, ਜਿਹੜਾ ਕਿ ਨਾ ਨਕਸ਼ਾ ਪਾਸ ਕਰਾਇਆ ਸੀ, ਨਾ ਹੱਥੋਂ ਐਨ ਓ ਸੀ ਲਿਆ ਕਦੇ ਇਹਨਾਂ ਨੇ। ਇਸ ਕਰਕੇ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਸੀ ਵੀ ਦੁਕਾਨ ਨਾ ਬਣਾਓ, ਇਹ ਫਿਰ ਵੀ ਨਹੀਂ ਹਟੇ, ਬਣਾ ਲਈ। ਇਸ ਕਰਕੇ ਅਸੀਂ ਪੁੱਡਾ ਐਕਟ ਥੱਲੇ ਜਿਹੜਾ ਹੈਗਾ ਨੋਟਿਸ ਦੇ ਕੇ ਬਕਾਇਦਾ ਆਰਡਰ ਕਰਕੇ ਫਿਰ ਦੁਕਾਨਾਂ ਢਾਈਆਂ।
ਉਹਨਾਂ ਵੱਲੋਂ ਇੱਕ ਐਫੀਡੇਵਿਟ ਲਿਖਾਇਆ ਗਿਆ, ਕਹਿੰਦੇ ਵੀ ਨਕਸ਼ ਆਪਣੇ ਪੁੱਡਾ ਵੱਲੋਂ ਸਾਨੂੰ ਐਫੀਡੇਵਿਟ ਦਿੱਤਾ ਗਿਆ ਵੀ ਸਾਡਾ ਇਹਦੇ ਨਾਲ ਲੈਣ ਦੇਣ, ਇਹ ਜਿਹੜੀ ਜ਼ਮੀਨ ਹੈਗੀ ਇਹ ਨਕਸ਼ੇ ਦੇ ਵਿੱਚ।
ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਮੈਂ ਐਫੀਡੇਵਿਟ ਨਹੀਂ ਦਿੱਤਾ ਕਿਸੇ ਨੂੰ, ਨਾ ਕੋਈ ਮੈਂ ਇਹੋ ਜਿਹੀ ਕੋਈ ਕਿਸੇ ਨੂੰ ਐਗਜ਼ੈਂਪਸ਼ਨ ਦਿੱਤੀ ਹੈ। ਜਿਹੜੀ ਜਗ੍ਹਾ ਪੂਡਾ ਦੀ ਹੈਗੀ, ਐਕਵਾਇਰ ਕੀਤਾ, ਅਵਾਰਡ ਹੋਇਆ ਹੋਇਆ, ਪੈਸੇ ਬਣੇ ਹੋਏ ਨੇ। ਇਸ ਕਰਕੇ ਜਿਹੜਾ ਹੈਗਾ ਇਹ ਧੱਕੇ ਨਾਲ ਇਹ ਕੋਸ਼ਿਸ਼ ਕਰ ਰਹੇ ਸੀ ਨਜਾਇਜ਼ ਕਬਜ਼ਾ ਕਰਨ ਦੀ, ਅਸੀਂ ਹਟਾਇਆ ਗਿਆ ਇਹਨਾਂ ਨੂੰ।